ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਵਡਿਆਈ ਦਿੱਤੀ। ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਸ਼ਾਂ ਕਰਨੀਆਂ ਸ਼ੁਰੂ ਕਰਤੀਆਂ। ਸ਼੍ਰੀ ਗੁਰੂ ਨਾਨਕ ਸਾਹਿਬ ਨੇ ਇਹ ਬਖਸ਼ਿਸ਼ ਕੀਤੀ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਜਦੋਂ ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਪ੍ਰਗਟ ਕੀਤਾ ਬਾਬਾ ਬੁੱਢਾ ਜੀ ਨੇ, ਉਦੋਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਚਨ ਕਿਹਾ, ਬਾਬਾ ਬੁੱਢਾ ਤੂੰ ਜਹਾਜ਼ ਹੈ, ਬਾਬਾ ਬੁੱਢਾ ਤੂੰ ਸਿੱਖਾਂ ਨੂੰ ਤਾਰਨ ਲਈ ਜਹਾਜ਼। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਵਸਰ ਕੇ ਗਿੱਲ, ਜਿੱਥੇ ਅੱਜ ਗੁਰਦੁਆਰਾ ਸੰਨ ਸਾਹਿਬ ਹੈ, ਉੱਥੇ ਬਾਬੇ ਬੁੱਢੇ ਨੇ ਪ੍ਰਗਟ ਕੀਤਾ। ਉਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਿਹਾ, ਬਾਬਾ ਬੁੱਢਾ ਤੂੰ ਸਿੱਖੀ ਦਾ ਜਹਾਜ਼ ਹੈ, ਬਾਬਾ ਬੁੱਢਾ ਤੇਰੇ ਬਰਾਬਰ ਕੋਈ ਸਿੱਖ ਨਹੀਂ। ਪਤਾ ਕਿਉਂ? ਤੂੰ ਇੰਨੀ ਸੇਵਾ ਕਰਕੇ ਵੀ ਮਾਣ ਨਹੀਂ ਚਿੱਤ ਵਿੱਚ ਤੇਰੇ ਆ ਰਿਹਾ। ਇੱਕ ਵਾਰ ਵੀ ਇਹ ਨਹੀਂ ਆਉਂਦਾ ਮੈਂ ਤਿੰਨ ਪਾਤਸ਼ਾਹੀਆਂ ਤੋਂ ਸੇਵਾ ਕਰ ਰਿਹਾ, ਇੱਕ ਵਾਰ ਵੀ ਚਿੱਤ 'ਚ ਨਹੀਂ ਤੇਰੇ ਫਰਨਾ ਆ ਰਿਹਾ। ਬਾਬਾ ਬੁੱਢਾ ਤੇਰੇ ਬਰਾਬਰ ਕੋਈ ਸਿੱਖੀ ਨਹੀਂ ਕਮਾ ਸਕਦਾ। ਇਹ ਗੁਰੂ ਅਮਰਦਾਸ ਮਹਾਰਾਜ ਨੂੰ ਕਹਿਣਾ ਪਿਆ ਕਿ ਇਸ ਤੇ ਸਿੱਖੀ ਅਵਧ ਨਾ ਪਰੈ। ਬਾਬੇ ਬੁੱਢੇ ਤੋਂ ਉੱਪਰ ਸਿੱਖੀ ਨਹੀਂ, ਸਿੱਖੀ ਦੀ ਹੱਦ ਹੈ ਬਾਬਾ ਬੁੱਢਾ। ਇਸ ਤੇ ਸਿੱਖੀ ਅਵਧ ਨਾ ਪਰੈ। ਤੇ ਬਖਸ਼ਿਸ਼ ਪਤਾ ਕੀ ਕੀਤੀ? ਕਹਿੰਦੇ ਨਾਮ ਲੈਤ ਘਣ ਵਿਘਨ ਸੋ ਹਰੈ। ਬਾਬਾ ਬੁੱਢਾ ਯਾਰ ਤੇਰਾ ਨਾਮ ਲੈਣ ਵਾਲਿਆਂ ਦੇ ਵੀ ਵਿਘਨ ਨਾਸ਼। ਕੋਈ ਦੂਰ ਬੈਠਾ ਤੇਰਾ ਨਾਮ ਲੈ ਲੈ, ਧੰਨ ਬਾਬਾ ਬੁੱਢਾ ਸਾਹਿਬ, ਉਹਦੇ ਵੀ ਵਿਘਨ ਨਾਸ਼ ਹੋ ਜਾਣ। ਦੇਖੋ ਕਿੱਡੀ ਵੱਡੀ ਬਖਸ਼ਿਸ਼। ਕਿਉਂ ਭਾਈ? ਮਾਣ ਨਹੀਂ ਆਇਆ। ਹੁਣ ਬਾਬਾ ਬੁੱਢਾ ਦੂਰ ਬੈਠਾ, ਉਹਨੂੰ ਕੀ ਪਤਾ ਕਿ ਮੇਰਾ ਨਾਮ ਲੈ, ਉਹਦਾ ਨਾਮ ਲੈਣ ਨਾਲ ਹੀ ਨਾਸ਼ ਹੋ ਜਾਣਗੇ ਫਿਰ, ਇੰਨੀ ਬਖਸ਼ਿਸ਼। ਪੜੋ, ਇਸ ਤੇ ਸਿੱਖੀ ਅਵਧ ਨਾ ਪਰੈ, ਨਾਮ ਲੈਤ ਗਣ ਵਿਘਨ ਸੋ ਹਰੈ। ਕਹਿੰਦੇ ਤੇਰਾ ਨਾਮ ਲਿਆ ਲੋਕਾਂ ਦੇ ਵਿਘਨ ਨਾਸ਼ ਹੋ ਜਾਣਗੇ। ਇਹ ਸਿੱਖੀ ਕਾ ਮੋਹਿਤ ਭਾਰਾ, ਭਵਜਲ ਤੇ ਕਰੇ ਨਿਸਤਾਰਾ। ਕਹਿੰਦੇ ਤੂੰ ਸਿੱਖੀ ਦਾ ਬਹੁਤ ਭਾਰੀ ਜਹਾਜ਼ ਹੈ, ਜੇ ਤੇਰੀ ਕੋਈ ਸੰਗਤ ਕਰ ਲਏਗਾ ਉਹ ਪਾਰ ਲੰਘ ਜਾਏਗਾ। ਅੱਛਾ, ਤੀਜੀ ਪਾਤਸ਼ਾਹੀ ਤੋਂ ਬਾਅਦ ਚੌਥੀ ਪਾਤਸ਼ਾਹੀ ਸੇਵਾ ਕੀਤੀ ਬਾਬੇ ਬੁੱਢੇ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਨਾਲ ਸੇਵਾ ਕੀਤੀ ਬਾਬੇ ਬੁੱਢਾ ਸਾਹਿਬ ਨੇ। ਔਰ ਸਾਧ ਸੰਗਤ, ਬਾਬੇ ਬੁੱਢੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਾਲ ਪੱਚੀ ਸਾਲ ਸੇਵਾ ਕੀਤੀ। ਪੱਚੀ ਸਾਲ, ਇੱਕ ਸੌ ਤੇਰਾਂ ਸਾਲ ਬਾਬੇ ਬੁੱਢੇ ਨੇ ਕੁੱਲ ਸੇਵਾ ਕਮਾਈ। ਇੱਕ ਸੌ ਪੱਚੀ ਸਾਲ ਦੀ ਉਮਰ ਹੋਈ, ਕੱਲੇ ਪੱਚੀ ਸਾਲ ਤਾਂ ਧੰਨ ਗੁਰੂ ਅਰਜਨ ਸਾਹਿਬ ਨਾਲ ਹੀ ਕੱਢ ਦਿੱਤੇ। ਔਰ ਫਿਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਖਸ਼ਿਸ਼ਾਂ ਕਰਕੇ ਕਿਹਾ, ਬਾਬੇ ਬੁੱਢੇ ਕੋਲੋਂ ਮਾਂ ਗੰਗਾ ਨੇ ਅਰਦਾਸ ਕਰਾਈ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ।
ਜਿੱਥੇ ਬਾਬਾ ਬੁੱਢਾ ਮਿਲੇ, ਗੁਰੂ ਅਰਜਨ ਸਾਹਿਬ ਦੂਰੋਂ ਹੱਥ ਜੋੜ ਕੇ ਸੀਸ ਝੁਕਾ। ਕਈ ਵਾਰ ਕਹਿਣਾ ਬਾਬੇ ਬੁੱਢੇ ਨੇ, ਪਾਤਸ਼ਾਹ ਤੁਸੀਂ ਨਾ ਹੱਥ ਜੋੜਿਆ, ਮਹਾਰਾਜ ਤੁਸੀਂ ਨਾ ਹੱਥ ਜੋੜਿਆ ਕਰੋ। ਇੱਕ ਦਿਨ ਫਿਰ ਸਿੱਖਾਂ ਪੁੱਛ ਹੀ ਲਿਆ ਗੁਰੂ ਅਰਜਨ ਸਾਹਿਬ, ਬਾਬਾ ਬੁੱਢਾ ਹੈ ਤਾਂ ਸਿੱਖ ਹੀ ਹੈ ਨਾ, ਫਿਰ ਕੀ ਹੋਇਆ, ਉਹਦੀ ਉਮਰ ਵੱਡੀ ਹੈ, ਸੇਵਾ ਕੀਤੀ, ਤੁਸੀਂ ਹੱਥ ਕਿਉਂ ਜੋੜਦੇ ਹੋ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਬਾਬਾ ਬੁੱਢਾ ਕੋਈ ਆਮ ਸਿੱਖ ਨਹੀਂ, ਬਾਬਾ ਬੁੱਢਾ ਸਿੱਖੀ ਦੀ ਹੱਦ ਹੈ। ਬਾਬੇ ਬੁੱਢੇ ਨੂੰ ਹੱਥ ਮੈਂ ਇਸ ਲਈ ਜੋੜਨਾ ਕਿਤੇ ਬਾਬੇ ਬੁੱਢੇ ਵਰਗਾ ਸਿੱਖ ਕੋਈ ਹੋਵੇ, ਉਹਦੀ ਚਰਨ ਧੂੜ ਪਾਪੀਆਂ ਨੂੰ ਵੀ ਤਾਰ ਦੇਗੀ। ਕਹਿੰਦੇ ਬਾਬੇ ਬੁੱਢੇ ਦੀ ਚਰਨ ਧੂੜ ਵਿੱਚ ਇੰਨੀ ਤਾਕਤ ਹੈ, ਕੋਈ ਪਾਪੀ ਤੋਂ ਪਾਪੀ ਬੰਦਾ ਬਾਬੇ ਬੁੱਢੇ ਦੀ ਚਰਨ ਧੂੜ ਲੈ ਜਾਏ, ਉਹ ਪਾਰ ਲੰਘ ਜਾਏਗਾ। ਹਜ਼ੂਰ ਨੂੰ ਕਹਿਣਾ ਪਿਆ, ਫਿਰ ਵਚਨ ਪੜੋ, ਕਹਿੰਦੇ ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀ ਗਤ ਪਾਹੇ। ਬਾਬੇ ਬੁੱਢੇ ਦੀ ਚਰਨ ਧੂੜ ਨਾਲ ਪਾਪੀਆਂ ਦਾ ਉਧਾਰ ਹੋ ਜਾਏ। ਪੰਜਵੇਂ ਪਾਤਸ਼ਾਹ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ। ਬਾਬੇ ਬੁੱਢੇ ਦੇ ਬਚਨਾਂ ਨਾਲ ਜਨਮ ਹੋਇਆ। ਬਾਬਾ ਬੁੱਢਾ ਸਾਹਿਬ ਨੇ ਸ਼ਸਤਰ ਵਿੱਦਿਆ ਸਿਖਾਈ, ਬਾਬਾ ਬੁੱਢਾ ਸਾਹਿਬ ਨੇ ਘੋੜਸਵਾਰੀ ਸਿਖਾਈ, ਬਾਬੇ ਬੁੱਢੇ ਨੇ ਤਖਤ ਗੱਦੀ ਤੇ ਬਿਠਾਇਆ। ਫਿਰ ਛੇਵੇਂ ਪਾਤਸ਼ਾਹ ਨਾਲ ਸੇਵਾ ਕੀਤੀ ਬਾਬਾ ਬੁੱਢਾ ਸਾਹਿਬ ਨੇ। ਗਵਾਲੀਅਰ ਦੇ ਕਿਲੇ ਛੇਵੇਂ ਪਾਤਸ਼ਾਹ ਕੈਦ ਹੋਏ, ਬਾਬਾ ਬੁੱਢਾ ਸਾਹਿਬ ਸੰਗਤ ਲੈ ਕੇ ਗਏ, ਚੌਂਕੀਆਂ ਕੱਢਦੇ। ਅੱਜ ਤੁਸੀਂ ਜਦੋਂ ਦਰਬਾਰ ਸਾਹਿਬ ਕਦੇ ਜਾਓ ਨਾ, ਪਹਿਲਾਂ ਤਾਂ ਅਰਦਾਸ ਵਿੱਚ ਵੀ ਆਪਾਂ ਕਹੀਦੇ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਉਹ ਚੌਂਕੀਆਂ ਬਾਬੇ ਬੁੱਢੇ ਦੀਆਂ। ਕਦੇ ਪਰਕਰਮਾ 'ਚ ਵੇਖਿਓ, ਕਈ ਸੰਗਤਾਂ, ਬਜ਼ੁਰਗ ਬੰਦੇ, ਬੀਬੀਆਂ ਸ਼ਬਦ ਪੜ੍ਹਦੇ ਤੁਹਾਨੂੰ ਹੱਥ 'ਚ ਗੁਟਕੇ ਫੜ ਕੇ ਸਰੋਵਰ ਦੀ ਪਰਕਰਮਾ ਕਰਦੇ ਮਿਲਣਗੇ, ਸਵੇਰੇ ਵੀ ਸ਼ਾਮ ਨੂੰ ਵੀ। ਉਹ ਚੌਂਕੀ ਪਤਾ ਕਿਹਦੀ ਹੈ? ਧੰਨ ਬਾਬਾ ਬੁੱਢਾ ਸਾਹਿਬ ਦੇ ਨਾਲ। ਔਰ ਬੜੇ ਕਮਾਲ ਦੀ ਗੱਲ ਹੈ, ਦਰਬਾਰ ਸਾਹਿਬ ਕੋਈ ਵੀ ਆ ਜਾਏ, ਚੱਲਦਾ ਕੀਰਤਨ ਕਦੇ ਬੰਦ ਨਹੀਂ ਹੋਏਗਾ ਦਰਬਾਰ ਸਾਹਿਬ। ਹਰਿਮੰਦਰ ਸਾਹਿਬ ਕੋਈ ਵੀ ਸਾਹਮਣੇ ਆ ਜਾਏ, ਚੱਲਦਾ ਕੀਰਤਨ ਹਰਿਮੰਦਰ ਸਾਹਿਬ ਕੋਈ ਬੰਦ ਨਹੀਂ ਕਰ ਸਕੇਗਾ। ਸਿਰਫ ਦੋ ਟਾਈਮ ਬੰਦ ਹੁੰਦਾ ਹੈ। ਇੱਕ ਕੀਰਤਨ ਉਦੋਂ ਰੁਕਦਾ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆਉਂਦੇ ਨੇ। ਇੱਕ ਕੀਰਤਨ ਰਾਤ ਵੇਲੇ ਚਾਰ ਮਿੰਟ ਲਈ ਉਦੋਂ ਰੁਕਦਾ ਜਦੋਂ ਬਾਬੇ ਬੁੱਢੇ ਦੀ ਚੌਂਕੀ ਹੁੰਦੀ ਹੈ, ਨਹੀਂ ਤੇ ਕੀਰਤਨ ਨਹੀਂ ਬੰਦ ਹੁੰਦਾ ਚੱਲਦਾ। ਜਾਂ ਕੀਰਤਨ ਉਦੋਂ ਰੋਕਿਆ ਜਾਂਦਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਵੇਰੇ ਹੋਣਗੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ ਗਏ ਨੇ, ਕੀਰਤਨ ਉੱਥੇ ਰੋਕ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸਵਈਏ ਬੜੇ ਪ੍ਰਕਾਸ਼ ਹੋ ਗਿਆ। ਸ਼ਾਮਾਂ ਵੇਲੇ ਇੱਕ ਵਾਰ ਕੀਰਤਨ ਰੋਕਿਆ ਜਾਂਦਾ ਹੈ, ਜਦੋਂ ਧੰਨ ਬਾਬਾ ਬੁੱਢਾ ਸਾਹਿਬ ਦੀ ਚੌਂਕੀ ਪਰਕਰਮਾ ਕਰਕੇ ਲਾਚੀ ਬੇਰੀ ਸਾਹਮਣੇ ਹਰਿਮੰਦਰ ਸਾਹਿਬ ਦੇ ਆਉਂਦੀ ਹੈ, ਉਦੋਂ ਚਾਰ ਮਿੰਟ ਲਈ ਉਹ ਕੀਰਤਨ ਰੋਕ ਦਿੱਤਾ ਜਾਂਦਾ ਹੈ। ਅਰਦਾਸ ਹੋਏਗੀ। ਬਾਬੇ ਬੁੱਢੇ ਦੀ ਚੌਂਕੀ ਦੀ ਇੰਨੀ ਮਹਾਨਤਾ ਹੈ। ਤਾਈਓ ਕਿਹਾ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਤੇ ਵੇਖਿਓ ਸਿੱਖੀ ਕੀ ਹੈ।
ਜਦੋਂ ਬਾਬਾ ਬੁੱਢਾ ਸਾਹਿਬ ਦੀ ਇੱਕ ਸੌ ਪੱਚੀ ਸਾਲ ਉਮਰ ਹੋ ਗਈ ਨਾ, ਅੰਤਮ ਸਮਾਂ ਗਿਆ। ਉਸ ਧਰਤੀ ਤੇ, ਰਮਦਾਸ ਦੀ ਧਰਤੀ ਤੇ ਬਾਬਾ ਬੁੱਢਾ ਸਾਹਿਬ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਹੁੰਚ ਗਏ। ਗੁਰੂ ਦੇ ਕੀਰਤਨੀਏ ਰਮਦਾਸ ਕੋਲ ਬੈਠੇ ਨੇ ਭਾਈ ਸਰਬਜੀਤ ਸਿੰਘ ਜੀ। ਛੇਵੇਂ ਪਾਤਸ਼ਾਹ ਪਹੁੰਚ ਗਏ ਸਿੱਖਾਂ ਨੂੰ ਲੈ ਕੇ ਰਮਦਾਸ, ਔਰ ਮਹਾਰਾਜ ਨੇ ਉੱਥੇ ਹਦਾਇਤ ਕੀਤੀ ਸਿੱਖਾਂ ਨੂੰ। ਪਤਾ ਕੀ ਕਿਹਾ? ਕਹਿੰਦੇ ਅੱਜ ਕੋਈ ਵੀ ਸਿੱਖ ਬਿਧੀ ਚੰਦ ਸੋਇਓ ਨਾ। ਸਾਰੇ ਸਿੱਖਾਂ ਨੂੰ ਕਹੋ ਬਾਬੇ ਬੁੱਢੇ ਦੀ ਸੇਵਾ ਕਰੋ ਸਾਰੀ ਰਾਤ, ਵਾਰ-ਵਾਰ ਕੋਲ ਬੈਠੋ। ਓਏ ਅੱਜ ਬਾਬੇ ਬੁੱਢੇ ਤੋਂ ਜੇ ਕੁਝ ਪੁੱਛਣਾ ਪੁੱਛ ਲਓ, ਬਾਬੇ ਬੁੱਢੇ ਨੇ ਕੱਲ ਨਹੀਂ ਉਹ ਤੁਹਾਨੂੰ ਮਿਲਣਾ। ਅੱਜ ਬਾਬੇ ਬੁੱਢੇ ਕੋਲ ਬੈਠੋ। ਸਾਰੇ ਸਿੱਖ ਬੈਠੇ ਰਹੇ, ਕੋਈ ਪੈਰ ਘੁੱਟਦਾ, ਕੋਈ ਹੱਥ ਘੁੱਟਦਾ। ਛੇਵੇਂ ਪਾਤਸ਼ਾਹ ਆਪ ਚਾਰਪਾਈ ਦੇ ਪੌਂਦ ਵੱਲ ਦੇ ਪਾਸੇ ਬੈਠੇ ਰਹੇ ਔਰ ਸਿੱਖ ਪੁੱਛਦੇ, ਬਾਬਾ ਬੁੱਢਾ ਸਾਹਿਬ ਕੋਈ ਸਿੱਖੀ ਦੀ ਗੱਲ ਸੁਣਾਓ। ਬਾਬੇ ਬੁੱਢੇ ਨੇ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕੀਤੀ, ਬਾਬੇ ਬੁੱਢੇ ਨੇ ਗੁਰੂ ਅੰਗਦ ਸਾਹਿਬ ਦੀ ਗੱਲ ਸੁਣਾਈ, ਬਾਬੇ ਬੁੱਢੇ ਨੇ ਗੁਰੂ ਅਮਰਦਾਸ ਸਾਹਿਬ ਦੀ ਸੇਵਾ ਦੱਸੀ, ਬਾਬੇ ਬੁੱਢੇ ਨੇ ਧੰਨ ਗੁਰੂ ਰਾਮਦਾਸ ਸਾਹਿਬ ਦੀ ਨਿਮਰਤਾ ਦੱਸੀ। ਸੁਣਾਉਂਦੇ ਰਹੇ, ਸੁਣਾਉਂਦੇ ਰਹੇ। ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਬਾਬਾ ਬੁੱਢਾ ਸਾਹਿਬ ਨੇ ਕਿਹਾ, ਪਾਤਸ਼ਾਹ ਮੈਂ ਇਸ਼ਨਾਨ ਕਰਨਾ ਹੈ, ਆਪ ਜਪਜੀ ਸਾਹਿਬ ਪੜ੍ਹਨਾ। ਇਸ਼ਨਾਨ ਕੀਤਾ ਬਾਬੇ ਬੁੱਢੇ ਨੇ, ਜਪਜੀ ਸਾਹਿਬ ਦਾ ਜਾਪ ਕੀਤਾ। ਵਕਤ ਆ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਸਿੱਖੋ ਕੋਈ ਗੱਲ ਰਹਿੰਦੀ ਹੈ ਤੇ ਪੁੱਛ ਲਓ ਬਾਬੇ ਬੁੱਢੇ ਤੋਂ। ਥੋੜੀਆਂ ਘੜੀਆਂ ਰਹਿ ਗਈਆਂ ਬਾਬੇ ਬੁੱਢੇ। ਉਹ ਜੇ ਕਿਸੇ ਦੇ ਮਨ ਵਿੱਚ ਸਿੱਖੀ ਪ੍ਰਤੀ ਕੋਈ ਸਵਾਲ ਹੈ, ਬਾਬੇ ਬੁੱਢੇ ਤੋਂ ਪੁੱਛ ਲਓ। ਫਿਰ ਸਿੱਖਾਂ ਨੇ ਇੱਕ ਸਵਾਲ ਪੁੱਛਿਆ, ਕਹਿੰਦੇ ਬਾਬਾ ਬੁੱਢਾ ਤੁਸੀਂ ਇੱਕ ਸੌ ਤੇਰਾਂ ਸਾਲ ਸੇਵਾ ਕੀਤੀ ਹੈ, ਛੇ ਪਾਤਸ਼ਾਹੀਆਂ ਤੱਕ ਸੇਵਾ ਨਿਭਾਈ, ਪੰਜ ਪਾਤਸ਼ਾਹੀਆਂ ਨੂੰ ਗੁਰਤਾ ਗੱਦੀ ਤਿਲਕ ਦਿੱਤਾ, ਅੱਠ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਬਾਬੇ ਬੁੱਢੇ ਨੇ। ਬਾਬਾ ਬੁੱਢਾ ਸਾਹਿਬ ਨੇ ਸੱਤਵੇਂ ਪਾਤਸ਼ਾਹ ਦੇ ਵੀ ਦਰਸ਼ਨ ਕੀਤੇ, ਗੁਰੂ ਨਹੀਂ ਸੀ ਬਣੇ। ਨੌਵੇਂ ਪਾਤਸ਼ਾਹ ਨੂੰ ਬਾਬਾ ਬੁੱਢਾ ਸਾਹਿਬ ਪੜ੍ਹਾਉਂਦੇ ਰਹੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਵੀ ਦਰਸ਼ਨ ਕੀਤੇ। ਅੱਠ ਪਾਤਸ਼ਾਹੀਆਂ ਦੇ ਦਰਸ਼ਨ, ਛੇ ਪਾਤਸ਼ਾਹੀਆਂ ਤੱਕ ਸੇਵਾ, ਪੰਜ ਪਾਤਸ਼ਾਹੀਆਂ ਨੂੰ ਗੁਰਤਾ ਗੱਦੀ ਤਿਲਕ। ਕਹਿੰਦੇ ਬਾਬਾ ਬੁੱਢਾ ਜੀ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਕੋਈ ਇੱਛਾ ਰਹਿੰਦੀ ਹੈ? ਕਹਿੰਦੇ ਹਾਂ, ਇੱਕ ਇੱਛਾ ਰਹਿੰਦੀ। ਸਭ ਹੈਰਾਨ ਹੋ ਗਏ, ਇੱਕ ਇੱਛਾ ਰਹਿੰਦੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਬੋਲੇ, ਕਹਿੰਦੇ ਬਾਬਾ ਬੁੱਢਾ ਸਾਹਿਬ ਮੰਗੋ ਫਿਰ, ਕਿਹੜੀ ਇੱਛਾ ਰਹਿ ਗਈ? ਸਿੱਖ ਹੈਰਾਨ ਸਨ, ਬਾਬੇ ਬੁੱਢੇ ਦੀ ਤਾਂ ਕੋਈ ਇੱਛਾ ਰਹਿਣੀ ਨਹੀਂ ਚਾਹੀਦੀ, ਬਾਬੇ ਬੁੱਢੇ ਦੀਆਂ ਤੇ ਇੱਛਾਵਾਂ ਪੂਰੀਆਂ ਨੇ, ਬਾਬਾ ਬੁੱਢਾ ਤਾਂ ਪੂਰਾ ਸਿੱਖ ਹੈ, ਬਾਬਾ ਬੁੱਢਾ ਤਾਂ ਸਿੱਖੀ ਦੀ ਹੱਦ ਹੈ, ਬਾਬਾ ਬੁੱਢਾ ਸਿੱਖੀ ਦਾ ਜਹਾਜ਼ ਹੈ, ਫਿਰ ਬਾਬੇ ਬੁੱਢੇ ਦੀ ਕਿਹੜੀ ਇੱਛਾ ਹੈ?
ਦੇਖਿਓ ਸਿੱਖੀ ਕਮਾਉਣੀ ਕਿਵੇਂ। ਛੇਵੇਂ ਪਾਤਸ਼ਾਹ ਨੇ ਕਿਹਾ, ਮੰਗੋ ਜੇ ਕੋਈ ਇੱਛਾ ਰਹਿ ਗਈ। ਸਿੱਖ ਸੋਚਦੇ ਨੇ ਕੀ ਮੰਗਣਗੇ। ਬਾਬਾ ਬੁੱਢਾ ਮੰਗੋ ਕੋਈ ਇੱਛਾ ਰਹਿ ਗਈ। ਤੇ ਹਜ਼ੂਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਬਾਬੇ ਬੁੱਢੇ ਨੇ ਫਿਰ ਆਖਰੀ ਵਕਤ ਪਤਾ ਕੀ ਮੰਗਿਆ? ਕਹਿੰਦੇ ਮਹਾਰਾਜ ਇੱਕ ਇੱਛਾ ਰਹਿ ਗਈ, ਮੈਂ ਛੇ ਪਾਤਸ਼ਾਹੀਆਂ ਤੱਕ ਮੰਗਿਆ ਨਹੀਂ ਹੈ, ਹੁਣ ਮੰਗਣ ਲੱਗਾ। ਮੈਂ ਛੇ ਪਾਤਸ਼ਾਹੀਆਂ ਤੱਕ ਮੰਗਿਆ ਨਹੀਂ, ਹੁਣ ਮੰਗਣ ਲੱਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਆਹ ਮੇਰੀ ਇੱਛਾ ਪੂਰੀ ਕਰ ਦਿਓ, ਹੁਣ ਮੈਂ ਮੰਗਣ ਲੱਗਾ। ਹਜ਼ੂਰ ਬੋਲੇ, ਮੰਗੋ ਕੀ ਚਾਹੀਦਾ? ਬਾਬਾ ਬੁੱਢਾ ਪਤਾ ਕੀ ਬੋਲੇ? ਪ੍ਰੇਮ ਵਿਰਾਗ ਵਿੱਚ ਅੱਖਾਂ ਚੋ ਰਹੇ ਨੇ ਹੰਝੂ, ਇੱਕੋ ਗੱਲ ਕਹੀ, ਸੱਚੇ ਪਾਤਸ਼ਾਹ ਤੁਸੀਂ ਇਸ ਬੁੱਢੇ ਤੋਂ ਇੱਕ ਸੌ ਤੇਰਾਂ ਸਾਲ ਸੇਵਾ ਲਈ ਹੈ ਆਪਣੇ ਘਰ ਵਿੱਚ, ਸੇਵਾ ਕਰਦਿਆਂ ਪਤਾ ਨਹੀਂ ਲੱਖਾਂ ਹੀ ਗਲਤੀਆਂ ਹੋ ਗਈਆਂ ਹੋਣਗੀਆਂ, ਮੇਰੀ ਹੁਣ ਇੱਕੋ ਹੀ ਇੱਛਾ ਹੈ, ਇੱਕ ਵਾਰ ਆਪਣੀ ਰਸਨਾ ਤੋਂ ਕਹਿ ਦੋ ਬੁੱਢਿਆ ਤੈਨੂੰ ਬਖਸ਼ਿਆ। ਮਹਾਰਾਜ ਆਪ ਕਹਿ ਦੋ, ਬਸ ਇਹੀ ਇੱਛਾ, ਕੁਝ ਨਹੀਂ ਮੰਗਣਾ। ਮਹਾਰਾਜ ਇੱਕ ਆਪਣੀ ਰਸਨਾ ਤੋਂ ਕਹਿ ਦੋ ਛੇਵੇਂ ਪਾਤਸ਼ਾਹ ਬੁੱਢਿਆ ਤੈਨੂੰ ਬਖਸ਼ਿਆ। ਛੇਵੇਂ ਪਾਤਸ਼ਾਹ ਨੇ ਪ੍ਰੇਮ ਨਾਲ ਹੱਥਾਂ ਨਾਲ ਹੰਝੂ ਸਾਫ਼ ਕੀਤੇ, ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਬੁੱਢਿਆ ਤੂੰ ਬਖਸ਼ਿਆ, ਜਾ ਬਾਬਾ ਬੁੱਢਾ ਜਿਹੜਾ ਤੇਰਾ ਨਾਮ ਲਏ ਉਹ ਵੀ ਬਖਸ਼ਿਆ। ਬਾਬਾ ਬੁੱਢਾ ਜਿਹੜਾ ਤੇਰਾ ਨਾਮ ਲਏਗਾ ਉਹ ਵੀ ਬਖਸ਼ਿਆ। ਇੱਥੋਂ ਤੱਕ ਸਿੱਖੀ ਹੈ ਗੁਰੂ ਦੇ ਘਰ ਦੀ। ਔਰ ਸਾਧ ਸੰਗਤ ਅਰਦਾਸ ਕਰਿਓ ਕਿਤੇ ਨਿਮਰਤਾ ਸਾਡੇ ਚ ਆ ਜਾਏ, ਐਵੇਂ ਵਿਖਾਵੇ ਵਿੱਚ ਨਾ ਰਹਿ ਜਾਈਏ, ਵਿਖਾਵੇ ਚ ਨਾ ਰਹਿ ਜਾਈਏ। ਆਓ ਇੱਕ ਵਾਰ ਗੁਰੂ ਦਾ ਧਿਆਨ ਧਰ ਕੇ ਕਹੋ ਅੰਦਰੋਂ, ਬਲਿਹਾਰ ਜਾਓ ਚਿੱਤ ਜੋੜ ਕੇ, ਜੋ ਚਿੱਤ ਵਿੱਚ ਇੱਛਾ ਅੰਦਰ ਧਿਆਨ ਧਰ ਕੇ ਹੀ ਕਹਿਣਾ, ਮਹਾਰਾਜ ਬਖਸ਼ ਦੋ, ਬਖਸ਼ ਦੋ, ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੈ ਹੋ, ਹਉ ਪਾਪੀ ਵਟ ਗੁਨਹਗਾਰ। ਮਹਾਰਾਜ ਲੇਖਾ ਨਹੀਂ ਹੁੰਦੇ ਹੁਣ, ਲੇਖੇ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਫਿਰ ਕੀ ਕਹਿਣਾ ਹੈ? ਕਹਿ ਦਈਏ ਮਹਾਰਾਜ ਬਖਸ਼ ਦੋ, ਮਹਾਰਾਜ ਬਖਸ਼ ਦੋ। ਚਿੱਤ ਜੋੜ ਕੇ ਧਿਆਨ ਧਰੋ, ਆਖੋ ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ, ਸਤਿਗੁਰ ਗੱਜ ਕੇ ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਘਰ ਆਨੰਦ ਹਮਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ ਸਤਿਗੁਰ ਕੈ ਸਤਿਗੁਰ ਕੈ। ਆਖੋ ਸਤਨਾਮ ਸ੍ਰੀ। ਬਾਬਾ ਨੰਦ ਸਿੰਘ ਜੀਆਂ ਕੋਲ ਨਾ ਇੱਕ ਸੱਜਣ ਬਹੁਤ ਲੰਬਾ ਸਮਾਂ ਪ੍ਰਸ਼ਾਦਾ ਲੈ ਕੇ ਜਾਂਦੇ ਰਹੇ। ਉਦੋਂ ਕਲੇਰਾਂ ਝਿੜੀ ਸੀ ਜੀ ਕਹਿੰਦੇ ਦਰਖਤਾਂ ਦੀ। ਕੁਝ ਰੀਜ਼ਨ ਨੇ ਉੱਥੋਂ ਦੇ ਜਿਹੜੇ ਬਿਲਕੁਲ ਕਲੀਅਰ ਕਰਨੇ ਚਾਹੀਦੇ ਕਿ ਉੱਥੇ ਪ੍ਰਸ਼ਾਦਾ ਕਿਉਂ ਨਹੀਂ ਪੱਕਦਾ, ਉੱਥੇ ਮਿਸਰੀ ਦਾ ਪ੍ਰਸ਼ਾਦ ਹੀ ਕਿਉਂ ਹੈ। ਇਹ ਚੀਜ਼ਾਂ ਕਲੀਅਰ ਕਰਨ ਵਾਲੀਆਂ ਨੇ, ਤੁਹਾਨੂੰ ਬਿਲਕੁਲ ਕਲੀਅਰ ਹੋਣੀਆਂ ਚਾਹੀਦੀਆਂ। ਉਸ ਵਕਤ ਕਿ ਲੋਕ ਆਉਣਗੇ, ਕਿੰਨਾ ਸਮਾਨ ਚਾਹੀਦਾ, ਫਿਰ ਲੰਗਰ ਤਿਆਰ ਕਰੋ, ਬਣਾਓ, ਫਿਰ ਖਾਣ ਵਾਸਤੇ ਰੌਲਾ, ਇੱਥੇ ਹੁਣੇ ਹੀ ਲੰਗਰ ਸ਼ੁਰੂ ਕਰ ਦਿਓ, ਕਿੰਨੇ ਭਾਂਡੇ ਖੜਕਣੇ। ਉਹ ਇਸ ਵਾਸਤੇ ਸੀ ਕਿ ਸਿਰਫ ਭਗਤੀ ਦਾ ਘਰ ਹੈ, ਇੱਥੇ ਨਾਮ ਜਪਣਾ, ਸਿਰਫ ਭਗਤੀ ਵਾਸਤੇ, ਕੋਈ ਗੁਰਦੁਆਰਾ ਨਹੀਂ ਸੀ ਬਣਾਇਆ, ਭਗਤੀ ਸੀ ਉਹਨਾਂ ਦੀ। ਤਾਂ ਚਾਹੁੰਦੇ ਸਨ ਭਾਈ ਨਹੀਂ ਐਵੇਂ ਇੱਥੇ ਨਹੀਂ, ਪ੍ਰਸ਼ਾਦ ਜਿਹਨੇ ਆਉਣਾ ਲੈ ਆਇਆ ਕਰੋ, ਬਣਾਉਣਾ ਨਹੀਂ। ਮਿਸਰੀ ਹੀ ਕਿਉਂ? ਦੂਜੇ ਪ੍ਰਸ਼ਾਦ ਨੂੰ ਕਈ ਜੀਵ ਜੰਤੂ ਚੜ੍ਹ ਜਾਂਦੇ, ਛੇਤੀ ਛੇਤੀ ਸਲਾਬ ਜਾਂਦਾ, ਪਤਾਸੇ ਰੱਖ ਲਓ ਸਲਾਬ ਜਾਣਗੇ। ਤੋ ਪ੍ਰਸ਼ਾਦ ਇਸ ਤਰ੍ਹਾਂ ਦਾ ਲੰਬਾ ਸਮਾਂ ਵੀ ਪਿਆ ਰਵੇ ਸਲਾਬਦਾ ਨਹੀਂ ਹੈ। ਉਹਦੇ ਵਿੱਚ ਕਈ ਹੋਰ ਗੁਣ ਨੇ ਔਰ ਉਹਦਾ ਹੀ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ, ਨਿਵਾਤ ਮੀਨਿੰਗ ਮਿਸ਼ਰੀ। ਖੈਰ ਉਸ ਦਿਨ ਆਉਂਦੇ ਰਹੇ ਪ੍ਰਸ਼ਾਦਾ ਲੈ ਕੇ। ਵੀਹ ਬਾਈ ਸਾਲ ਗੁਜ਼ਰ ਗਏ। ਇੱਕ ਦਿਨ ਬਾਬਾ ਜੀ ਨੇ ਪੁੱਛ ਲਿਆ, ਕਹਿੰਦੇ ਗੁਰਮੁਖ ਕਿੰਨੇ ਬੱਚੇ ਤੁਹਾਡੇ? ਉਹ ਕਹਿੰਦੇ ਜੀ ਛੇ ਲੜਕੀਆਂ ਨੇ। ਕਹਿੰਦੇ ਅੱਛਾ। ਕਹਿੰਦੇ ਤੂੰ ਕਦੇ ਦੱਸਿਆ ਹੀ ਨਹੀਂ ਕਿ ਛੇ ਲੜਕੀਆਂ। ਕਹਿੰਦੇ ਮੁੰਡਾ ਨਹੀਂ ਚਾਹੀਦਾ ਤੈਨੂੰ? ਕਹਿੰਦੇ ਮਹਾਰਾਜ ਤੁਸੀਂ ਕਦੇ ਪੁੱਛਿਆ ਹੀ ਨਹੀਂ। ਇੱਕ ਵਾਰ ਆਖੋ ਵਾਹਿਗੁਰੂ। ਇੱਥੇ ਤਾਂ ਅਰਦਾਸਾਂ ਹੀ ਨਹੀਂ ਮੁੱਕਦੀਆਂ ਸਾਡੀਆਂ। ਸੰਗਤ ਬਾਅਦ ਚ ਸ਼ੁਰੂ ਕਰੀ ਦੀ, ਪਹਿਲਾਂ ਮੰਗ ਸ਼ਰਤਾਂ ਰੱਖਦੇ ਲੋਕ। ਸੰਤ ਤਾਂ ਮੰਨਾਂਗੇ ਜੇ ਸਾਡੀ ਇੱਛਾ ਪੂਰੀ ਕਰ, ਸੰਤ ਤਾਂ ਮੰਨਾਂਗੇ ਜੇ ਆ ਜਾਏ। ਉਹ ਕਹਿੰਦਾ ਤੂੰ ਕਦੇ ਦੱਸਿਆ ਹੀ ਨਹੀਂ ਤੇਰੇ ਛੇ ਲੜਕੀਆਂ। ਕਹਿੰਦਾ ਮਹਾਰਾਜ ਤੁਸੀਂ ਕਦੇ ਪੁੱਛਿਆ ਹੀ ਨਹੀਂ। ਕਹਿੰਦੇ ਪੁੱਤਰ ਨਹੀਂ ਚਾਹੀਦਾ? ਕਹਿੰਦਾ ਮਹਾਰਾਜ ਚਾਹੀਦਾ, ਤੁਸੀਂ ਕਦੇ ਪੁੱਛਿਆ ਹੀ ਨਹੀਂ। ਤਾਂ ਬਹੁਤ ਖੁਸ਼ ਹੋਏ। ਕਹਿੰਦੇ ਜਾਓ ਹੁਣ ਤੁਹਾਡੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰਨੀ, ਪੁੱਤਰ ਹੋਣਾ, ਤੇ ਜਦੋਂ ਉਹਦਾ ਜਨਮ ਹੋਇਆ ਨਾ ਸਾਨੂੰ ਬੁਲਾਈ ਫਿਰ ਉਹਨਾਂ, ਜਦੋਂ ਜਨਮ ਹੋਣਾ ਉਦੋਂ ਬੁਲਾਈ। ਕਹਿੰਦੇ ਮਹਾਰਾਜ ਠੀਕ ਹੈ। ਤਾਂ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋ ਗਈ। ਆਉਂਦੇ ਗਏ। ਉਹ ਵਕਤ ਆਇਆ ਜਦੋਂ ਬੱਚੇ ਦਾ ਜਨਮ ਹੋਣਾ ਸੀ। ਉਦੋਂ ਨਰਸਾਂ ਨਹੀਂ ਸੀ, ਹਸਪੀਟਲ ਨਹੀਂ ਸੀ, ਦਾਈਆਂ ਹੀ ਸੇਵਾ ਸੰਭਾਲ ਕਰਦੀਆਂ ਸੀ। ਤਾਂ ਪੁੰਨਿਆਂ ਦੀ ਰਾਤ ਚਾਨਣ ਨਾਲ ਭਰੀ ਹੋਈ ਦਾਈ ਘਰ ਵਿੱਚ ਸੱਦ ਲਈ, ਤਾਂ ਉਹ ਘਰੋਂ ਦਾਈ ਨੂੰ ਛੱਡ ਕੇ ਨਾ ਬਾਬਾ ਜੀ ਕੋਲ ਆ ਗਿਆ। ਕਹਿੰਦਾ ਮਹਾਰਾਜ ਸਵੇਰ ਤੱਕ ਮੈਂ ਹੁਣ ਜਨਮ ਹੋ ਜਾਣਾ ਬੱਚੇ ਦਾ, ਮੈਂ ਤਾਂ ਤੁਹਾਨੂੰ ਦੱਸਾਂ। ਬਾਬਾ ਜੀ ਕਹਿੰਦੇ ਚੱਲ ਫਿਰ ਤੂੰ ਪਹੁੰਚ, ਅਸੀਂ ਆਉਂਦੇ ਹਾਂ। ਤੋ ਚਲੇ ਗਏ। ਜਦੋਂ ਬੱਚੇ ਦਾ ਜਨਮ ਹੋਇਆ, ਛੇ ਲੜਕੀਆਂ ਤੋਂ ਬਾਅਦ ਲੜਕੇ ਦਾ ਜਨਮ ਹੋਇਆ, ਅੰਮ੍ਰਿਤ ਵੇਲੇ ਉਦੋਂ ਬਾਬਾ ਜੀ ਵੀ ਪਹੁੰਚ ਗਏ। ਤੇ ਉਹਨਾਂ ਨੇ ਮਿਸਰੀ ਥੋੜ੍ਹੀ ਜਿਹੀ ਆਪਣੇ ਖੀਸੇ ਚੋਂ ਕੱਢ ਕੇ, ਹੁਣ ਨਿੱਕਾ ਜਿਹਾ ਬੱਚਾ ਉਹਨੂੰ ਮਿਸਰੀ ਕਿਵੇਂ ਖਿਲਾਉਂਗੇ? ਉਹ ਤੇ ਅਜੇ ਜਨਮ ਹੋਇਆ ਇੱਕ ਘੜੀ ਹੋਈ ਹੈ, ਪੰਦਰਾਂ ਵੀਹ ਮਿੰਟ ਹੋਏ। ਤਾਂ ਫਿਰ ਬਾਬਾ ਜੀ ਉਹ ਮਿਸਰੀ ਕੱਢ ਕੇ ਨਾ, ਕਿੰਨੇ ਭਾਗ ਚੰਗੇ ਹੋਣਗੇ, ਆਪਣੇ ਮੂੰਹ ਵਿੱਚ ਪਾ ਕੇ ਦੰਦ ਨਾਲ ਚਿੱਥ ਕੇ, ਜਿਵੇਂ ਮਾਵਾਂ ਖਿਲਾਉਂਦੀਆਂ, ਚਿੱਥ ਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਲੈ ਕੇ ਉਹ ਬੱਚੇ ਦੇ ਮੂੰਹ ਵਿੱਚ ਗੁੜ੍ਹਤੀ ਪਾ ਦਿੱਤੀ ਤੇ ਮੁਖ ਵਿੱਚ ਮਿਸਰੀ ਪਾ ਕੇ ਕਿਹਾ, ਲੈ ਵੀ ਗੁਰਮੁਖ, ਹੁਣ ਤੇਰੇ ਪੁੱਤਰ ਦੀ ਆਵਾਜ਼ ਮਿਸਰੀ ਵਰਗੀ ਮਿੱਠੀ ਹੋਇਆ ਕਰੇਗੀ, ਜਦੋਂ ਇਹ ਗਾਉਣਗੇ ਲੋਕੀ ਦੂਰੋਂ ਦੂਰੋਂ ਸੁਣਨ ਆਇਆ ਕਰਨਗੇ। ਔਰ ਸਾਧ ਸੰਗਤ ਐਸੀ ਬਖਸ਼ਿਸ਼ ਹੋਈ, ਉਹ ਚੀਜ਼ ਅਸੀਂ ਉਹਨਾਂ ਨੂੰ ਗਾਉਂਦਿਆਂ ਦੇਖਿਆ। ਸੱਤ ਅੱਠ ਕੀਰਤਨੀਏ ਵੀ ਅੱਧੀ ਰਾਤ ਤੱਕ ਗਾ ਜਾਣ, ਉਹਨਾਂ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਵੀ ਲਾ ਦਿਓ, ਸੰਗਤ ਬਾਹਰੋਂ ਸੁਣ ਕੇ ਆ ਕੇ ਬਹਿ ਜਾਂਦੀ ਸੀ ਵੀ ਲੱਗ ਗਏ, ਇੰਨੀ ਮਿਠਾਸ।
ਔਰ ਇੱਥੇ ਕੱਲ੍ਹ ਹੀ ਮੈਨੂੰ ਤੁਹਾਡੇ ਇੱਥੇ ਵੱਡਾ ਗੁਰਦੁਆਰਾ ਸਰੀ ਵਿੱਚ ਦਸ਼ਮੇਸ਼ ਦਰਬਾਰ, ਉਹ ਕਹਿੰਦੇ ਜਦੋਂ ਅਸੀਂ ਸ਼ੁਰੂ ਕੀਤਾ ਤਾਂ ਪਹਿਲਾਂ ਤਾਂ ਐਂ ਲੱਗਾ ਵੀ ਚੱਲਣਾ ਹੀ ਨਹੀਂ ਹੈ ਗੁਰਦੁਆਰਾ, ਸੰਗਤ ਹੀ ਨਹੀਂ ਆਉਣੀ। ਕਹਿੰਦੇ ਫਿਰ ਅਸੀਂ ਪਹਿਲੀ ਵਾਰ ਉਹ ਕੀਰਤਨੀਏ ਸੱਦੇ ਜਿਨ੍ਹਾਂ ਦੇ ਮੁੱਖ ਵਿੱਚ ਬਾਬਾ ਨੰਦ ਸਿੰਘ ਜੀ ਨੇ ਮਿਸਰੀ ਪਾਈ, ਔਰ ਕਹਿੰਦਾ ਇੰਨੀ ਸੰਗਤ ਆਈ ਕਿ ਬਸ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਰਹੀ ਉੱਥੇ ਦਸ਼ਮੇਸ਼ ਦਰਬਾਰ। ਉਦਣ ਮੁੱਢ ਵੱਜ ਗਿਆ ਉਸ ਦਰ ਉਸ ਗੁਰਦੁਆਰੇ ਦਾ। ਉਸ ਤੋਂ ਬਾਅਦ ਵੱਡੇ ਵੱਡੇ ਕੀਰਤਨੀਏ ਆਉਂਦੇ ਰਹੇ ਔਰ ਉਹ ਦਸ਼ਮੇਸ਼ ਦਰਬਾਰ ਦੀ ਸੰਗਤ ਵੱਧਦੀ ਰਹੀ। ਉਹ ਕੀਰਤਨੀਏ ਦਾ ਨਾਮ ਪਤਾ ਕੀ ਹੈ? ਭਾਈ ਹਰਵੰਸ ਸਿੰਘ ਜਗਾਧਰੀ ਵਾਲੇ। ਔਰ ਬੜਾ ਲੰਬਾ ਸਮਾਂ ਉਹਨਾਂ ਨੇ ਕੀਰਤਨ ਕੀਤਾ। ਸਾਧੂ ਦੀ ਅਸੀਸ ਵਿਅਰਥ ਨਹੀਂ ਜਾਂਦੀ ਕਦੇ। ਉਹ ਤੋਂ ਬਾਅਦ ਤੁਹਾਡੇ ਕੀ ਕਰਮ ਨੇ ਉਹ ਅਲੱਗ ਵਿਸ਼ਾ ਹੈ, ਪਰ ਜਿਹੜੀ ਅਸੀਸ ਸਾਧੂ ਨੇ ਦਿੱਤੀ ਉਹ ਨਹੀਂ ਵਿਅਰਥ। ਇੱਕ ਵਾਰ ਜਿਹੜੀ ਅਸੀਸ ਦੇਤੀ ਉਹ ਨਹੀਂ ਵਿਅਰਥ ਜਾਂਦੀ। ਇੱਕ ਅਸੀਸ ਨਾਲ ਸਾਰੀ ਉਮਰ ਖਾਈ ਜਾਓਗੇ ਤੁਸੀਂ, ਅਸੀਸਾਂ ਨਹੀਂ ਮੁੱਕਦੀ। ਔਰ ਇਹ ਬਚਨ ਮੈਂ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਕਹਿਣ ਲੱਗਾ, ਜਿੱਥੇ ਭਗਤੀ ਵਾਲੇ ਬਹਿ ਕੇ ਭਗਤੀ ਕਰ ਗਏ, ਕਿਤੇ ਅਸੀਸ ਦੇ ਗਏ ਉਸ ਧਰਤੀ ਤੇ, ਯਾਦ ਰੱਖਿਓ, ਉਸ ਤੋਂ ਬਾਅਦ ਉੱਥੇ ਆਉਣ ਵਾਲੇ ਭਗਤੀ ਕਰਨ ਜਾਂ ਨਾ ਕਰਨ, ਉਹ ਭਗਤੀ ਦੀ ਇੰਨੀ ਬਰਕਤ ਛੱਡ ਜਾਂਦੇ ਨੇ, ਲੱਖਾਂ ਕਰੋੜਾਂ ਲੋਕ ਉਹਦੀ ਬਰਕਤ ਖਾਂਦੇ ਰਹਿੰਦੇ ਨੇ। ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੀ ਬਰਕਤ ਲੱਖਾਂ ਕਰੋੜਾਂ ਖਾ ਰਹੇ ਨੇ ਔਰ ਉਹ ਬਰਕਤ ਨਹੀਂ ਮੁੱਕੇਗੀ। ਉਸ ਤੋਂ ਬਾਅਦ ਕੋਈ ਉੱਥੇ ਭਗਤੀ ਕਰੇ ਨਾ ਕਰੇ ਅਲੱਗ ਵਿਸ਼ਾ ਹੈ, ਉਹ ਆਪਣੀ ਭਗਤੀ ਹੈ, ਪਰ ਉਹਨਾਂ ਦੀ ਭਗਤੀ ਦੀ ਬਰਕਤ ਲੱਖਾਂ ਕਰੋੜਾਂ ਖਾਂਦੇ ਨੇ, ਖਾਂਦੇ ਰਹਿਣਗੇ, ਉਹ ਬਰਕਤ ਨਹੀਂ ਮੁੱਕੇਗੀ। ਮੈਂ ਕੋਲੋਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ। ਸਾਹਿਬ ਕਹਿੰਦੇ ਜੋ ਮਨ ਚਿਤ ਇਕ ਆਰਾਧੰਦੇ, ਪੜੋ, ਜੋ ਮਨ ਚਿਤ ਇਕ ਆਰਾਧੰਦੇ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਅਸੰਖਾਂ ਕਰੋੜਾਂ ਲੋਕ ਉਹਦੀ ਬਰਕਤ ਖਾ ਜਾਂਦੇ ਨੇ। ਸਾਧ ਸੰਗਤ, ਉਹ ਭਗਤੀ ਦੀ ਬਰਕਤ ਹੈ। ਆਪ ਵੀ ਜਪੋ ਔਰ ਮੇਰੀ ਤੁਹਾਨੂੰ ਬੇਨਤੀ ਹੈ, ਆਪੋ ਆਪਣੇ ਘਰਾਂ ਵਿੱਚ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਉੱਠਦੇ ਸਾਰ ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ ਹੈ ਕਿ ਪੰਜ ਸੱਤ ਮਿੰਟ ਪਹਿਲਾਂ ਉੱਠਦਿਆਂ ਸਾਰ ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਣੇ ਬੱਚਿਆਂ ਨੂੰ ਉਠਾਲਣਾ, ਉਠਾਲਣ ਲੱਗਿਆਂ ਕਹੋ ਪੁੱਤ ਉੱਠ, ਦਿਨ ਚੜ੍ਹ ਗਿਆ, ਬੋਲ ਵਾਹਿਗੁਰੂ। ਧੀਏ ਉੱਠ ਪੁੱਤ, ਬੋਲ ਵਾਹਿਗੁਰੂ। ਸਕੂਲ ਜਾਣਾ ਪੁੱਤ, ਬੋਲ ਵਾਹਿਗੁਰੂ। ਤੁਹਾਡੇ ਘਰ ਵਿੱਚ ਹਰ ਵਕਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਮਹੀਨਾ ਜਪ ਕੇ ਵੇਖ ਲਓ, ਮੇਰਾ ਵਿਸ਼ਵਾਸ ਹੈ ਤੁਹਾਡੇ ਘਰ ਦਾ ਐਟਮੋਸਫੀਅਰ ਚੇਂਜ ਹੋ ਜਾਏਗਾ।
ਜਿੱਥੇ ਕੋਈ ਜਪਣ ਵਾਲਾ ਦੋ ਚਾਰ ਦਿਨ ਵੀ ਰਹਿ ਜਾਏ ਨਾ, ਉਹਦੀ ਮਹਿਕ ਉੱਥੋਂ ਆਉਂਦੀ ਰਹਿੰਦੀ ਉਸ ਕਮਰੇ 'ਚ। ਬੰਦਗੀ ਇੰਨੀ ਚੀਜ਼ ਹੈ। ਆਪਣੇ ਘਰਾਂ 'ਚ ਜਪੋ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋਏਗਾ। ਔਰ ਕੱਲਾ ਇਹ ਨਹੀਂ ਵੀ ਸੁਣ ਕੇ ਚਲੇ ਗਏ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਤੁਹਾਡਾ ਫਸਟ ਵਰਕ ਸਾਰਿਆਂ ਦਾ ਚਾਹੀਦਾ ਹੈ। ਪਹਿਲਾਂ ਆਪਾਂ ਉੱਠਦਿਆਂ ਸਾਰ ਜਪਣੇ ਦੋ ਚਾਰ ਮਿੰਟ ਵਾਹਿਗੁਰੂ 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 ਵਾਹਿਗੁਰੂ, ਫਿਰ ਆਪਣਾ ਇਸ਼ਨਾਨ ਪਾਣੀ ਕਰਨਾ। ਜਪ ਲਓਗੇ ਭਾਈ? ਬੀਬੀਓ ਜਪ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ। ਸਵੇਰੇ ਅੱਖਾਂ ਖੋਲ੍ਹਦਿਆਂ ਕੀ ਕਹਿਣਾ? ਵਾਹਿਗੁਰੂ ਵਾਹਿਗੁਰੂ, ਬੋਲੇ ਸੋ ਨਿਹਾਲ। ਆਪਣੇ ਬੱਚਿਆਂ ਦੀ ਵੀ ਰੂਟੀਨ ਬਣਾਓ। ਆਪਣੇ ਬੱਚਿਆਂ ਨੂੰ ਵਿੱਚ ਘਰਾਂ 'ਚ ਕਈਆਂ ਨੇ ਕਿਹਾ, ਵੱਡੀਆਂ ਬੱਚੀਆਂ ਨੇ, ਬੇਟੇ ਜਪਜੀ ਸਾਹਿਬ ਨੂੰ ਪਾਠ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਆਪਣੀਆਂ ਬੱਚੀਆਂ ਨੂੰ ਪਾਠ ਜ਼ਰੂਰ ਕਰਾਓ। ਇਹਨਾਂ ਕੰਟਰੀਆਂ 'ਚ ਬਹੁਤ ਜ਼ਰੂਰੀ ਹੈ, ਬੱਚੀਆਂ ਨੂੰ ਪਾਠ ਲਾਜ਼ਮੀ ਕਰਾਓ। ਪਤਾ ਕਿਉਂ? ਜੇ ਸਾਡੀਆਂ ਬੱਚੀਆਂ ਜੁੜ ਗਈਆਂ ਨਾ, ਤੁਹਾਡੀ ਆਉਣ ਵਾਲੀ ਇੱਕ ਪੀੜ੍ਹੀ ਸੇਫ ਹੋ ਗਈ ਸਿੱਖੀ 'ਚ। ਜੇ ਬੱਚੀਆਂ ਜੁੜ ਗਈਆਂ, ਇੱਕ ਪੀੜ੍ਹੀ ਤੁਸੀਂ ਹੋਰ ਬਚਾ ਲਈ ਸਿੱਖੀ 'ਚ। ਕਿਉਂ? ਇਹਨਾਂ ਬੱਚੀਆਂ ਤੋਂ ਜਿਹੜੇ ਅੱਗੇ ਬੱਚੇ ਸਾਡੇ ਆਉਣਗੇ, ਉਹ ਵੀ ਸਿੱਖ ਬਣ ਜਾਣਗੇ। ਸੋ ਪਲੀਜ਼ ਆਪਣੀਆਂ ਬੱਚੀਆਂ ਨੂੰ ਜ਼ਰੂਰ ਬਾਣੀ ਨਾਲ ਜੋੜੋ, ਜ਼ਰੂਰ ਬਾਣੀ ਨਾਲ ਜੋੜੋ, ਨਾਮ ਜਪੋ, ਬਾਣੀ ਪੜ੍ਹੋ, ਜ਼ਰੂਰ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ। ਅੱਛਾ, ਹੁਣ ਇੱਕ ਨੁਕਤਾ ਹੋਰ ਕਹਿਦਾ। ਮੰਨ ਲਓ ਤੁਹਾਨੂੰ ਕੋਈ ਵਡਿਆਈ ਦਵੇ, ਵਡਿਆਈ ਮਿਲਣੀ ਹੈ, ਵਡਿਆਈ ਮਿਲਣੀ ਹੈ, ਨਾਮ ਜਪੋਗੇ, ਸੇਵਾ ਕਰੋਗੇ, ਵਡਿਆਈਆਂ ਮਿਲਣੀਆਂ। ਜੇ ਵਡਿਆਈਆਂ ਲੈ ਲਈਆਂ, ਵਡਿਆਈਆਂ ਨੇ ਜੀਵਨ ਗਾਲ ਦੇਣਾ। ਦੁਨੀਆ ਦੀਆਂ ਵਡਿਆਈਆਂ ਕੀ ਸੇਤੀ ਜਾਲ, ਇਨੀ ਜਲੇ ਹੀ ਨਾਮ ਵਿਸਾਰੇ ਤਨ ਜਲੀਆਂ ਨਾਲ। ਜਿਹਨੀ ਵਡਿਆਈ ਲਈ ਨਾ, ਉਹ ਬੰਦੇ ਗਲ ਗਏ ਭਾਈ। ਡੇਢ ਡੇਢ ਲੱਖ ਲੋਕ ਮੱਥਾ ਟੇਕਦੇ ਸੀ ਉਹਨਾਂ ਬੰਦਿਆਂ ਨੂੰ। ਅੱਜ ਉਹ ਬੰਦੇ ਜੇਲ੍ਹ ਵਿੱਚ ਪੀ ਆਰ ਹੈ ਉੱਥੇ। ਪੀ ਆਰ ਸਮਝਦੇ? ਪੱਕਾ ਹੀ ਸਾਥੀ। ਕਿਉਂ? ਇੱਕ ਗੁਨਾਹ, ਦੂਜਾ ਗੁਨਾਹ, ਉਹਨੂੰ ਛੁਪਾਉਣ ਲਈ ਮਰਡਰ ਕਰ ਦਿੱਤੇ, ਕਤਲ ਕਰ ਦਿੱਤੇ। ਔਰ ਸੱਜਣ ਠੱਗ ਵਾਂਗ ਉਹਨਾਂ ਡੇਰਿਆਂ 'ਚ ਬੰਦੇ ਕਤਲ ਕਰ ਦਿੱਤੇ, ਉਹ ਜੇਲ੍ਹਾਂ 'ਚ ਬੈਠੇ। ਕਿਉਂ? ਵਡਿਆਈ ਲੈ ਲਈ। ਫਿਰ ਬਚਣਾ ਕਿਵੇਂ? ਇੱਕੋ ਹੀ ਰਸਤਾ ਗੁਰੂ ਨਾਨਕ ਦੇ ਘਰ ਵਿੱਚ। ਵਡਿਆਈਆਂ ਮਿਲਣਗੀਆਂ ਤੁਹਾਨੂੰ, ਇਹ ਨਹੀਂ ਕਿ ਵਡਿਆਈ ਨਹੀਂ ਲੈਣੀ। ਤੁਹਾਨੂੰ ਕੋਈ ਸਤਿਕਾਰ ਦੇਵੇ, ਵਡਿਆਈ ਦੇਵੇ, ਤਾਂ ਵਡਿਆਈ ਲੈ ਕੇ ਪਤਾ ਕੀ ਕਹਿਣਾ ਹੈ? ਰੋਜ਼ ਆਪਾਂ ਪੰਕਤੀ ਪੜ੍ਹਦੇ ਹਾਂ। ਇਹ ਜਪਣ ਵਾਲਿਆਂ ਨੇ ਖੋਜ ਕੇ ਪੰਕਤੀ ਕੱਢੀ ਹੈ, ਅਰਦਾਸ ਤੇ ਮੋਹਰੇ ਹੁਣ ਲਾ ਦਿੱਤੀ ਹੈ। ਰੋਜ਼ ਅਰਦਾਸ ਕਰਨ ਲੱਗਿਆਂ ਕਹਿਣਾ ਪੈਂਦਾ, ਕਹਿਣਾ ਵੀ ਚਾਹੀਦਾ ਹੈ, ਜੇ ਵਡਿਆਈ ਮਿਲੇ ਤਾਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹੋ, ਪਾਤਸ਼ਾਹ ਸਰੀਰ ਵੀ ਤੁਹਾਡਾ, ਜਿੰਦ ਵੀ ਤੁਹਾਡੀ ਹੈ, ਜਿਹੜੀ ਵਡਿਆਈ ਮਿਲੀ ਉਹ ਵੀ ਫਿਰ ਤੁਹਾਡੀ ਹੈ, ਸਾਡੀ ਥੋੜੀ ਹੈ। ਕਹੋ ਗੁਰੂ ਨੂੰ, ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਆਖੋ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਬਸ ਇਹ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰਨੀ। ਸਭ ਦਾ ਧੰਨਵਾਦ, ਹਾਰਦਿਕ ਤੌਰ ਤੇ ਜੀ ਆਇਆਂ ਨੂੰ। ਗੁਰੂ ਦੇ ਕੀਰਤਨੀਏ ਢਾਡੀ ਸਿੰਘ ਭਾਈ ਦਵਿੰਦਰ ਸਿੰਘ ਜੀ ਰਾਣੋ, ਹੋਰ ਢਾਡੀ ਸਿੰਘ ਬਹੁਤ ਪਿਆਰ ਕਰਦੇ ਜੀ, ਤੁਸੀਂ ਤਾਂ ਦਰਸ਼ਨ ਦੇਣ ਆਏ। ਸਾਡੀ ਕੋਈ ਔਕਾਤ ਨਹੀਂ ਤੇ ਤੁਸੀਂ ਚਰਨ ਧੂੜ ਬਖਸ਼ ਦਿਓ, ਅਸੀਂ ਕੌਣ? ਤੁਸੀਂ ਸੀਸ ਦਿਓ, ਅਸੀਂ ਇਕੱਲੇ ਕਹਿਣ ਜੋਗੇ ਨਾ ਰਹਿ ਜਾਈਏ, ਤੁਸੀਂ ਆਸ਼ੀਰਵਾਦ ਦਿਓ, ਕਿਰਪਾ ਕਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੁਹਾਡੀ ਚਰਨ ਧੂੜ ਨਾਲ ਸਾਡਾ ਵੀ ਭਲਾ ਹੋਵੇ, ਅਸੀਂ ਵੀ ਤਰ ਜਾਈਏ। ਪੜੋ ਸਾਰੇ ਪਿਆਰ ਨਾਲ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਗੱਜ ਕੇ ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਗੱਜ ਕੇ ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਗੱਜ ਕੇ ਤੁਧ ਆਗੈ ਅਰਦਾਸ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਜਿੰਨੇ ਵੀ ਸਰੀ ਵਿੱਚ ਪੰਜ ਛੇ ਦਿਨ ਆਪਾਂ ਦੀਵਾਨ ਲਾਏ, ਸਾਡੀਆਂ ਸੰਗਤਾਂ ਉੱਧਰ ਵੀ ਆਉਂਦੀਆਂ ਰਹੀਆਂ, ਇੱਧਰ ਵੀ ਦਰਸ਼ਨ ਦਿੱਤੇ। ਜੀ ਆਇਆਂ ਨੂੰ। ਸਤਿਗੁਰ ਤੁਹਾਡੀ ਹਾਜ਼ਰੀ ਪ੍ਰਵਾਨ ਕਰਨ, ਹੋਈਆਂ ਸਾਰੀਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅਸੀਸ ਦਿਓ ਸਾਧ ਸੰਗਤ, ਤਾਂ ਜੋ ਸਾਡਾ ਵੀ ਇਹ ਜੀਵਨ ਜਨਮ ਸਫਲ ਹੋ ਸਕੇ। ਕੱਲ ਪੰਜਾਬ ਦੀ ਵਾਪਸੀ ਹੈ ਤੇ ਫਿਰ ਮਹਾਰਾਜ ਜੀ ਨੇ ਕਿਰਪਾ ਕੀਤੀ, ਆਪਾਂ ਵਿਸਾਖੀ ਉੱਤੇ ਫਿਰ ਉਹਨਾਂ ਨੂੰ ਦਸ਼ਮੇਸ਼ ਦਰਬਾਰ ਬਾਰਾਂ ਚੌਦਾਂ ਦਿਨ ਦੇ ਦੀਵਾਨ ਵਿਸਾਖੀ ਉੱਤੇ ਲਾਵਾਂਗੇ।
ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਸਭ ਦਾ ਧੰਨਵਾਦ। ਅਸੀਸਾਂ ਦਿਓ, ਫਿਰ ਦਰਸ਼ਨ ਕਰਾਂਗੇ। ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਬਲੰਦਪੁਰੀ ਮਹਾਨ ਕੀਰਤਨੀਏ, ਉਹ ਵੀ ਆਏ, ਦਰਸ਼ਨ ਦਿੱਤੇ। ਸਾਰੇ ਦਿਨ ਆਉਂਦੇ ਰਹੇ ਕਥਾ ਸੁਣਨ। ਇਹ ਕੀਰਤਨੀਆਂ ਦਾ ਪਿਆਰ ਹੈ, ਨਹੀਂ ਪ੍ਰਚਾਰਕ ਪ੍ਰਚਾਰਕਾਂ ਨੂੰ ਕਿੱਥੇ ਸੁਣਦੇ, ਪਰ ਜਿਨ੍ਹਾਂ ਦੇ ਅੰਦਰ ਪ੍ਰੇਮ ਹੁੰਦਾ ਉਹੀ ਸੁਣਦੇ। ਸਭ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਇੱਥੋਂ ਦੇ ਸਾਰੇ ਮਹਾਂਪੁਰਸ਼ਾਂ ਦਾ, ਪ੍ਰਬੰਧਕਾਂ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।